ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਹੁਣ ਸੰਗਤ ਇਕੱਠੀ ਹੋ ਕੇ ਆਈ ਆ, ਇਹ ਆਪਣਾ ਕੋਈ ਮੋਰਚਾ ਲੱਗਣ ਜਾ ਰਿਹਾ ਤੇ ਜਾਂ ਕਿਸੇ ਕੋਈ ਕਾਰਜ ਲਈ ਜਾ ਰਹੇ ਹੋ? ਕਿੱਥੇ ਕਿੱਦੇ ਜਾ ਰਹੇ ਹੋ, ਕਿਹਦੀ ਕਿਹੜੀ ਤਰੀਕ ਹੈ ਜੀ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਜੋ ਜੋਗਿੰਦਰ ਉਗਰਾਹਾਂ ਆਪਣੀ ਜੋ ਉਗਰਾਹਾਂ ਜਥੇਬੰਦੀ ਦੀ ਅਗਵਾ- ਅਗਵਾਈ ਵਿੱਚ ਸੰਯੁਕਤ ਮੋਰਚੇ ਦਾ ਜੋ ਫੈਸਲਾ ਸੀ, ਜੋ ਪੰਜਾਬ ਦੀ ਸੂਬਾ ਸਰਕਾਰ ਭਗਵੰਤ ਮਾਨ ਨੇ ਇੱਕ ਸਕੀਮ ਲਿਆਂਦੀ ਸੀ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰਕੇ ਕਹਿੰਦਾ ਸੀ ਲੈਂਡ ਪੂਲਿੰਗ ਸਕੀਮ ਹੈ, ਵੀ ਜਿਹਦੇ ਵਿੱਚ ਚੌਥਾ ਹਿੱਸਾ ਸੀ ਵਾਪਸ ਦੇਣਾ ਜਾਣੀ ਦੀ। ਚਲੋ ਉੱਧਰਲੇ ਪਾਸੇ ਮੈਂ ਨਾ ਜਾਵਾਂ, ਲੰਬੀ ਹੋਊਗੀ ਵੀਡੀਓ। ਪਰ ਉਹ ਉਹ ਜਿਹੜੀ ਸਕੀਮ ਸੀ ਉਹ ਲੋਕਾਂ ਨੂੰ ਗੁੰਮਰਾਹ ਕਰਦਾ ਸੀ। ਉਹ ਕਹਿੰਦਾ ਸੀ ਇਹ ਬੜੀ ਫਾਇਦੇਮੰਦ ਹੈ। ਇਹ ਅਕਾਲੀਆਂ ਨੇ ਵੀ ਪਹਿਲਾਂ ਬਣਾਈ, ਇਹ ਉਹ ਹਰਿਆਣੇ ਦੇ ਵਿੱਚ ਭਾਜਪਾ ਨੇ ਵੀ ਬਣਾਈ। ਇਹ ਇੱਕ ਦੂਜੀਆਂ ਸਟੇਟਾਂ 'ਚ ਜਾ ਕੇ ਤਾਂ ਕਹਿੰਦੇ ਨੇ ਵੀ ਹਾਂ ਇਹ ਬਹੁਤ ਮਾੜੀ ਹੈ, ਜਿਹੜੀ ਆਪਦੀ ਸਟੇਟ 'ਚ ਲਾਗੂ ਕਰਦੇ ਨੇ ਇਹ ਕਹਿੰਦੇ ਨੇ ਬਹੁਤ ਚੰਗੀ ਹੈ। ਤੇ ਪਰ ਇਹ ਸੰਯੁਕਤ ਮੋਰਚੇ ਦੀ ਵੱਡੀ ਪ੍ਰਾਪਤੀ ਹੈ, ਸਾਰੀਆਂ ਜਥੇਬੰਦੀਆਂ ਨੇ ਵੱਡਾ ਸਿਰ ਜੋੜਿਆ, ਵੱਡਾ ਜ਼ੋਰ ਲਾਇਆ। ਜ਼ੋਰ ਲਾਉਣ ਕਰਕੇ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ ਉਹ ਪਿੱਛੇ ਹਟਣਾ ਲਈ ਮਜਬੂਰ ਕੀਤੀ ਹੈ। ਚੌਵੀ ਤਰੀਕ ਨੂੰ ਸਮਰਾਲੇ ਦੇ ਵਿੱਚ, ਲੁਧਿਆਣੇ ਦੇ ਨਾਲ ਸਮਰਾਲਾ ਦੀ ਦਾਣਾ ਮੰਡੀ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ, ਉਗਰਾਹਾਂ ਜਥੇਬੰਦੀ ਵੱਲੋਂ ਵੱਡਾ ਜ਼ੋਰ ਲਾ ਕੇ ਤੇ ਉੱਥੇ ਜੇਤੂ ਰੈਲੀ ਕਰਨ ਜਾ ਰਹੇ ਹੈ। ਤੇ ਜਿਹਦੇ ਵਿੱਚ ਸਾਡੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ, ਕਿਸਾਨ, ਮਜ਼ਦੂਰ, ਹਰ ਵਰਗ ਨੂੰ ਅਸੀਂ ਬੇਨਤੀ ਕਰਦੇ ਹਾਂ, ਘਰ ਘਰ ਜਾ ਕੇ ਲਿਸਟਾਂ ਬਣਾਈਆਂ ਨੇ, ਮੋਬਾਈਲ ਨੰਬਰ ਲਿਖੇ ਨੇ ਤੇ ਚਾਹ ਪਾਣੀ ਦੇ ਲੰਗਰ ਉੱਥੇ ਚੱਲਣਗੇ। ਤੇ ਨਾਲ ਹੀ ਸੰਗਤਾਂ ਨੂੰ ਬੇਨਤੀ ਹੈ ਵੀ ਵੱਡੇ ਇਕੱਠ ਹੋਣ ਕਰਕੇ ਭਰਾਵੋ ਆਪੋ ਆਪਣਾ ਪ੍ਰਸ਼ਾਦਾ, ਆਪੋ ਆਪਣੀ ਪਾਣੀ ਵਾਲੀ ਬੋਤਲ ਤੇ ਤੁਹਾਡਾ ਝੰਡਾ, ਤੁਹਾਡਾ ਬੈਚ, ਤੁਹਾਡੀਆਂ ਪੀਲੀਆਂ ਪੱਗਾਂ, ਤੁਹਾਡੀ ਪਛਾਣ ਹੋਣੀ ਚਾਹੀਦੀ ਹੈ। ਤੇ ਜਿਹਦੇ ਵਿੱਚ ਅਸੀਂ ਧੌਲਿਓਂ ਤਿੰਨ ਬੱਸਾਂ, ਅਸੀਂ ਵੱਡੀਆਂ ਬੱਸਾਂ ਲੈ ਕੇ ਸਾਨੂੰ ਲਾਈਆਂ ਨੇ ਜਥੇਬੰਦੀ ਵੱਲੋਂ ਤਿੰਨ। ਅਸੀਂ ਅਸੀਂ ਘਰ ਘਰ ਲਿਸਟ ਬਣਾ ਕੇ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੇ ਵੀ ਭਾਈ ਜੇ ਚੁੱਲ੍ਹੇ ਚੁੱਲ੍ਹੇ ਦੀ ਇਹ ਲੜਾਈ ਹੈ ਤੇ ਆਪਣੀ ਜਿਹੜੀ ਰੋਜੀ ਰੋਟੀ ਹੈ ਇਹ ਤਾਂ ਹੀ ਬਚਣੀ ਹੈ। ਇਹ ਇਕੱਲੀ ਜ਼ਮੀਨ ਦੀ ਲੜਾਈ ਨਹੀਂ, ਇਹ ਲੋਕਾਂ ਦੀ ਰੋਟੀ ਦੀ ਲੜਾਈ ਹੈ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਭਾਈ ਆਓ ਵੱਧ ਚੜ੍ਹ ਕੇ ਆਪਾਂ ਵੱਡਾ ਇਕੱਠ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਪਤਾ ਲੱਗ ਜੇ ਵੀ ਜੇ ਅਸੀਂ ਇਹਨਾਂ ਦੇ ਖਿਲਾਫ ਕੋਈ ਕੋਈ ਲਿਆਵਾਂਗੇ, ਕੋਈ ਸਕੀਮ ਬਣਾ ਕੇ ਲੋਕਾਂ ਨੂੰ ਭੱਬਲ ਭੂਸੇ 'ਚ ਪਾਉਣ ਚ ਵਾਸਤੇ, ਤਾਂ ਲੋਕ ਉਦੋਂ ਇਕੱਠੇ ਹੋ ਜਾਂਦੇ ਨੇ ਜਦੋਂ ਲੋਕਾਂ ਦੇ ਰੋਟੀ ਦੀ ਲੜਾਈ ਹੁੰਦੀ ਹੈਗੀ, ਲੋਕਾਂ ਤੋਂ ਰੋਟੀ ਖੋਈ ਜਾਂਦੀ, ਉਦੋਂ ਲੋਕ ਇਕੱਠੇ ਹੋ ਜਾਂਦੇ ਨੇ। ਕਦੇ ਵੀ ਇਹ ਜਾਣੀ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਤੇ ਲੋਕਾਂ ਦਾ ਏਕਾ ਜਿੰਦਾਬਾਦ।